ਨਮਸਕਾਰ ਜੀ, welcome Samana Today news. Samana ਦੇ ਨਾਲ ਲੱਗਦੇ ਪਿੰਡ ਟੋਡਰਪੁਰ ਦਾ ਰਹਿਣ ਵਾਲਾ ਜਸਵਿੰਦਰ ਸਿੰਘ ਵੱਲੋਂ ਸ਼ਿਕਾਇਤ ਦਰਜ ਕਰਵਾਈ ਗਈ ਕਿ ਮੇਰੇ ਸਹੁਰੇ ਪਰਿਵਾਰ ਪਿੰਡ ਚਨਾਗਰਾ ਨੇ ਮੇਰੇ ਨਾਲ 14 ਲੱਖ 52 ਹਜ਼ਾਰ ਅਤੇ 30 ਤੋਲੇ ਸੋਨੇ ਦੀ ਧੋਖਾਧੜੀ ਕੀਤੀ ਗਈ ਹੈ। ਮੇਰੀ ਪਤਨੀ ਹਰਪ੍ਰੀਤ ਕੌਰ, ਜੋ ਕਿ ਮੇਰੇ ਸਾਲਾ ਗੁਰਵਿੰਦਰ ਸਿੰਘ, ਜੋ ਆਸਟ੍ਰੇਲੀਆ ਵਿੱਚ PR ਹੈ, ਉਸ ਦੇ ਕੋਲ ਸਟੱਡੀ ਵੀਜ਼ੇ 'ਤੇ ਚਲੀ ਗਈ। ਸਾਰੇ ਪੈਸੇ ਅਤੇ ਗਹਿਣੇ ਮੇਰੇ ਵੱਲੋਂ ਦਿੱਤੇ ਗਏ, ਪਰ ਮੇਰੀ ਪਤਨੀ ਅਤੇ 11 ਸਾਲ ਦਾ ਲੜਕਾ ਮੇਰੇ ਨਾਲ ਗੱਲ ਕਰਦਾ ਸੀ, ਪਰ 2 ਸਾਲ ਤੋਂ ਮੇਰਾ ਨੰਬਰ ਬਲੋਕ ਕਰ ਦਿੱਤਾ ਹੈ। ਮੇਰੇ ਸਾਲੇ ਨੇ ਮੈਨੂੰ ਕਿਹਾ ਹੈ, ਜੇ ਤੂੰ ਕੋਈ ਕੋਰਟ ਵਿੱਚ ਤਲਾਕ ਦੇ ਦੇ, ਨਹੀਂ ਦੇਵੇਂਗਾ ਤਾਂ ਤੇਰੇ ਨਾਲ ਕੋਈ ਗੱਲ ਨਹੀਂ ਹੋਵੇਗੀ। ਜਸਵਿੰਦਰ ਸਿੰਘ ਨੇ ਇਨਸਾਫ ਦੀ ਮੰਗ ਕੀਤੀ ਅਤੇ ਕਿਹਾ ਕਿ ਮੁੰਡਿਆਂ ਲਈ ਵੀ ਕੋਈ ਕਾਨੂੰਨ ਹੋਣਾ ਚਾਹੀਦਾ ਹੈ। ਸਦਰ ਥਾਣਾ ਮੁਖੀ ਅਵਤਾਰ ਸਿੰਘ ਨੇ ਦੱਸਿਆ ਕਿ ਜਸਵਿੰਦਰ ਸਿੰਘ ਦੀ ਪਤਨੀ ਹਰਪ੍ਰੀਤ ਕੌਰ, ਸਾਲਾ ਅਤੇ ਸੱਸ ਦੇ ਖਿਲਾਫ ਮਾਮਲਾ ਦਰਜ ਕਰ ਲਿੱਤਾ ਗਿਆ ਹੈ। ਸੱਸ ਮਲਕੀਤ ਕੌਰ ਨੂੰ ਗ੍ਰਿਫਤਾਰ ਕਰ ਲਿੱਤਾ ਗਿਆ ਹੈ ਅਤੇ ਇੱਕ ਦਿਨ ਦੇ ਪੁਲਿਸ ਰਿਮਾਂਡ ਦਿੱਤਾ ਗਿਆ ਹੈ ਅਤੇ ਪੜਤਾਲ ਕੀਤੀ ਜਾਵੇਗੀ। ਸਮਾਣਾ ਤੋਂ ਕੈਲਾਸ਼ ਸ਼ਰਮਾ, ਨੂਰੀ ਬਾਂਸਲ ਦੀ ਰਿਪੋਰਟ।
ਜਸਵਿੰਦਰ ਸਿੰਘ, ਵਾਸੀ ਟੋਡਰਪੁਰ।
ਜਸਵਿੰਦਰ ਸਿੰਘ, ਹਾਂ, ਕੀ ਸਮੱਸਿਆ ਨੇ ਤੁਹਾਨੂੰ, ਕੀ ਠੱਗੀ ਕੀ ਹੋਈ ਤੁਹਾਡੇ ਨਾਲ?
ਠੱਗੀ ਨਹੀਂ ਹੋਈ ਜੀ, ਧੋਖਾ ਹੋਇਆ, ਠੱਗੀ ਹੋਈ। ਮਤਲਬ ਸਹੁਰਾ ਪਰਿਵਾਰ ਦੇ ਕਹਿਣ 'ਤੇ ਮੈਂ ਆਪਦੀ ਪਤਨੀ ਹਰਪ੍ਰੀਤ ਕੌਰ ਨੂੰ ਆਸਟ੍ਰੇਲੀਆ ਭੇਜਿਆ ਅਤੇ ਉਹਨਾਂ ਦਾ ਬ੍ਰਦਰ ਗੁਰਵਿੰਦਰ ਸਿੰਘ ਕਲੇਰ ਆਸਟ੍ਰੇਲੀਆ ਵਿੱਚ ਤਾਂ PR ਹੈ, ਉਹਨੇ ਸਪੋਂਸਰ ਭੇਜ ਕੇ ਉਹ ਬੁਲਾਈ ਆ। ਠੀਕ ਹੈ ਜੀ, ਖਰਚਾ ਸਾਰਾ ਮੇਰੇ ਤੋਂ ਲਿਆ, ਮੈਂ ਹੀ ਕੀਤਾ। ਅਤੇ ਬੁਲਾ ਕੇ ਉੱਥੇ ਜਦੋਂ ਉਹਦਾ ਸਟੱਡੀ ਵੀਜ਼ਾ ਪੈ ਗਿਆ ਅਤੇ ਬਾਅਦ 'ਚੋਂ ਇਹਨਾਂ ਮੇਰੇ ਨੰਬਰ ਬਲੋਕ ਕਰਤੇ। ਨੰਬਰ ਬਲੋਕ ਕਰਤੇ ਅਤੇ ਮੇਰੇ ਬੱਚੇ ਨਾਲ ਗੱਲ ਹੁੰਦੀ ਸੀ, ਉਹ ਵੀ ਬੰਦ ਕਰਤੀ। ਅਤੇ ਜਦੋਂ ਇਹਦੇ ਵਿੱਚ ਮਤਲਬ ਗੱਲ ਹੋਈ ਵੀ ਤੁਸੀਂ ਇਹ ਕਿਉਂ ਕੀਤਾ, ਅਤੇ ਉਹ ਕਹਿੰਦੇ ਨੇ ਵੀ ਮੇਰੇ ਭਰਾ ਸੁਖਜਿੰਦਰ ਸਿੰਘ ਨਾਲ ਗੱਲ ਕਰ ਲੈ। ਜਦੋਂ ਸੁਖਜਿੰਦਰ ਸਿੰਘ ਨਾਲ ਗੱਲ ਕੀਤੀ ਤਾਂ ਉਹ ਮੈਨੂੰ WhatsApp ਦੇ ਰਾਹੀਂ ਵੀ ਲਿਖ ਕੇ ਵੀ ਉਹਨੇ ਕਿਹਾ, ਅਤੇ ਉਹ ਕਹਿੰਦਾ ਵੀ ਕੋਰਟ ਚੱਲ, ਪਾਸਪੋਰਟ ਫੜਾ, ਬੱਚੇ ਨਾਲ ਉਹਦੀਓ ਗੱਲ ਹੋਊਗੀ ਜਾਂ ਤੂੰ ਸਾਡੀ ਕੁੜੀ ਨੂੰ ਤਲਾਕ ਦੇਂਗਾ ਕੋਰਟ 'ਚ, ਅਤੇ ਨਹੀਂ ਬੱਚੇ ਨੂੰ ਭੁੱਲ ਜਾ, ਬੱਚਾ ਤੈਨੂੰ ਨਹੀਂ ਮਿਲਦਾ। ਚਲੋ ਮੈਂ ਵੀ ਬਾਪ ਹਾਂ ਜੀ, ਅਤੇ ਉਸ ਤੋਂ ਬਾਅਦ ਥੋੜ੍ਹਾ ਡਿਪਰੈਸ਼ਨ 'ਚ ਵੀ ਰਿਹਾ ਮੈਂ, ਅਤੇ ਹੁਣ ਮੈਂ ਇਨਸਾਫ ਦੀ ਗੁਹਾਰ ਲਗਾਈ ਆ। ਮੈਂ ਚਾਹੁੰਦਾ ਵੀ ਮੈਨੂੰ ਇਨਸਾਫ ਮਿਲਣਾ ਚਾਹੀਦਾ। ਜੋ ਵੀ ਇਹਨਾਂ ਨੇ ਮੇਰੇ ਖਿਲਾਫ 16 ਲੱਖ ਦੀਆਂ ਜੋ ਉਹ ਨੇ, ਮਤਲਬ ਇਹਨਾਂ ਨੇ ਮੇਰੇ 'ਤੇ ਇਲਜ਼ਾਮ ਲਾਏ ਨੇ, ਉਹ ਬਿਲਕੁਲ ਝੂਠੇ ਨੇ। ਉਹਨਾਂ ਦਾ ਕੋਈ ਪ੍ਰੂਫ ਨਹੀਂ ਇਹਨਾਂ ਕੋਲ। ਜੋ ਮੇਰੇ ਮਤਲਬ ਮੇਰੇ ਕੋਲ ਪ੍ਰੂਫ ਨੇ, ਮੈਂ ਸਾਰਾ ਕੁਛ ਦੇ ਚੁੱਕਾ ਜੀ।
ਤੁਹਾਡੇ ਨਾਲ ਕਿੰਨੇ ਕੁ ਪੈਸੇ ਠੱਗੀ ਮਾਰੀ ਉਹਨਾਂ ਨੇ?
ਮੇਰੇ ਨਾਲ ਜੀ 9 ਲੱਖ ਰੁਪਈਆ ਮੇਰਾ ਸਾਲਾ ਸੁਖਜਿੰਦਰ ਸਿੰਘ ਉਧਾਰ ਕਹਿ ਕੇ ਲੈ ਕੇ ਗਿਆ, ਅਤੇ ਉਹਦੇ ਵੱਟੇ ਮੈਨੂੰ ਇੱਕ ਚੈੱਕ ਦੇ ਕੇ ਗਿਆ, ਜੋ ਕਿ ਬੈਂਕ 'ਚ ਬਾਉਂਸ ਹੋ ਗਿਆ ਜੀ। ਅਤੇ ਉਸ ਤੋਂ ਬਾਅਦ 5,51,000 ਰੁਪਈਏ ਮੈਂ ਆਪਦੇ ਘਰ ਵਾਲੀ ਨੂੰ RFX ਕਰਾਏ ਵੀ ਤੈਨੂੰ ਮੈਂ ਬੁਲਾਉਣੀ ਆ ਉਹਦੇ ਨਾਮ 'ਤੇ। ਅਤੇ ਉਸ ਤੋਂ ਬਾਅਦ 5 ਲੱਖ ਰੁਪਈਆ ਮੇਰੀ ਸੱਸ ਮਲਕੀਤ ਕੌਰ ਤੇ ਆਪਦੀ ਜ਼ਿੰਮੇਵਾਰੀ ਤੇ ਆਪਦੇ ਦੋਹੇ ਮੁੰਡਿਆਂ ਦੀ ਲਿਮਟ ਦੇ ਵਿੱਚ ਮੇਰੇ ਤੋਂ ਪਵਾ ਲਏ। RTS ਹੋਈ ਹੋਈ ਹੈ ਜੀ, ਚੈੱਕ ਮੈਂ ਨਾਲ ਦੇਤਾ ਲੱਗਿਆ ਹੋਇਆ। ਜਦੋਂ ਉਹ ਚੈੱਕ ਬਾਰੇ ਮੈਂ ਪਤਾ ਕਰਿਆ ਜੀ, ਉਹਦਾ ਉਹ ਬੰਦ ਕਰਾ ਗਈ ਜੀ ਉਹਨੂੰ। ਮਤਲਬ ਇਹਨਾਂ ਸਾਰਿਆਂ ਨੂੰ ਪਤਾ ਸੀਗਾ ਵੀ ਅਸੀਂ ਇਹਦੇ ਨਾਲ ਧੋਖਾ ਕਰਨਾ, ਸੋ ਇਹ ਕਰ ਚੁੱਕੇ ਨੇ ਜੀ।
ਕੋਈ ਸੋਨਾ ਵੀ ਸੀ ਤੁਹਾਡਾ?
ਹਾਂਜੀ, 13 ਤੋਲੇ ਮੇਰਾ ਸੋਨਾ ਸੀਗਾ, ਉਹ ਵੀ ਇਹ ਦੋ ਵਾਰ ਆਸਟ੍ਰੇਲੀਆ ਜਾ ਆਇਆ ਜੀ ਅਤੇ ਜਾਂ ਮਤਲਬ ਇੰਨਾ ਏਅਰਪੋਰਟ ਵਿੱਚ ਦੀ ਸੋਨਾ ਨਹੀਂ ਲੰਘਿਆ ਜਾਂ ਨਹੀਂ ਲੰਘਿਆ ਇਹਨਾਂ ਕੋਲ ਮੇਰਾ ਸੋਨਾ। ਮੇਰੇ ਕੋਲ ਜਦ ਮੈਂ ਆਪਦਾ ਦੇਖਿਆ ਘਰ, ਮੈਨੂੰ ਕੁਝ ਨਹੀਂ ਲੱਭਿਆ ਜੀ।
ਹੁਣ ਤੁਸੀਂ ਕੀ ਆਸ ਕਰਦੇ ਵੀ ਤੁਹਾਡੇ ਕਾਰਵਾਈ?
ਮੈਂ ਚਾਹੁੰਦਾ ਜੀ ਵੀ ਮੇਰੀ ਸੁਣਵਾਈ ਹੋਵੇ, ਮੈਨੂੰ ਇਨਸਾਫ ਦਿਵਾਇਆ ਜਾਵੇ। ਕੋਈ ਇਹੋ ਜਿਹਾ ਕਾਨੂੰਨ ਹੋਵੇ, ਮਤਲਬ ਮੁੰਡਿਆਂ ਵਾਸਤੇ ਵੀ ਕਾਨੂੰਨ ਹੋਣਾ ਚਾਹੀਦਾ ਜੀ ਕੋਈ।
ਲੱਖ ਰੁਪਏ ਦੀ ਠੱਗੀ ਦੇ ਮਤਲਬ ਆਸਟ੍ਰੇਲੀਆ ਗਈ ਲੜਕੀ, ਕੀ ਮਸਲਾ ਹੈ?
ਇੱਕ ਜਸਵਿੰਦਰ ਸਿੰਘ ਨਾਂ ਦਾ ਵਿਅਕਤੀ ਸੀਗਾ, ਉਹ ਚਨਗਰੇ ਵਿਆਹਿਆ ਹੋਇਆ ਸੀਗਾ। ਚਨਾਗਰੇ ਵਿਆਹ ਤੋਂ ਬਾਅਦ ਉਹਦੇ ਇੱਕ 11 ਸਾਲ ਦਾ ਬੇਟਾ ਸੀਗਾ। ਉਹਦੀ ਮਿਸਿਜ ਜਿਹੜੀ ਹੈਗੀ ਆ ਆਸਟ੍ਰੇਲੀਆ ਦਾ ਘੁੰਮਣ ਲਈ ਗਏ ਸੀਗੀ, ਉਹਦੀ ਬੇਟਾ ਤੇ ਉਹਦੀ ਮਿਸਿਜ ਜਿਹੜੀ ਨੇ ਉੱਥੇ ਜਾ ਕੇ ਵਰਕ ਪਰਮਿਟ ਲੈ ਲਿਆ। ਵਰਕ ਪਰਮਿਟ ਰਹਿਣ ਕਰਕੇ, ਠੀਕ ਹੈ ਕਿ ਨਾ, ਜਿਹੜੀ ਹੈਗੀ ਉਹ 2-2.5 ਸਾਲਾਂ ਤੋਂ ਜਿਹੜਾ ਹੈਗਾ ਉਹਦੇ ਫਾਦਰ ਨਾਲ ਬੱਚੇ ਦੇ ਜਿਹੜਾ ਹੈਗਾ ਉਹਦੇ ਨਾਲ ਕੋਈ ਗੱਲ ਨਹੀਂ ਕਰਾਈ। ਜਿਹੜੇ ਪੈਸੇ ਸੀਗੇ ਉਹ ਬੰਦਾ ਕਹਿੰਦਾ ਵੀ ਮੈਂ ਲਾਏ ਸੀ, ਕੁਛ ਪੈਸੇ ਇਹਦੇ ਪੇਰੈਂਟਸ ਨੂੰ ਦਿੱਤੇ ਸੀ ਮੈਂ। ਤੇ ਜਿਸ ਦੇ ਆਧਾਰ 'ਤੇ ਸਾਡੇ ਕੋਲ ਇਨਕੁਆਇਰੀ ਦਰਜ ਰਜਿਸਟਰ ਹੋ ਕੇ, ਠੀਕ ਹੈ ਨਾ, ਇਹਦੇ FIR ਦਾ ਲੌਜ ਹੋਈ ਆ। ਇਹਦੇ ਵਿੱਚ ਤਿੰਨ ਬੰਦਿਆਂ ਦੇ ਖਿਲਾਫ, ਉਹਦੇ ਘਰ ਵਾਲੀ ਦੇ ਖਿਲਾਫ ਤੇ ਇੱਕ ਉਹਦੇ ਸਾਲੇ ਦਾ ਹੈਗਾ ਤੇ ਇੱਕ ਉਹਦੀ ਸੱਸ ਆ। ਤੇ ਜਿਹੜੀ ਇਸ ਦੇ ਸੰਬੰਧ ਦੇ ਵਿੱਚ ਅਸੀਂ ਜਿਹੜੀ ਉਹਦੀ ਸੱਸ ਹੈਗੀ ਆ ਮਲਕੀਤ ਕੌਰ, ਉਹ ਅਰੈਸਟ ਕੀਤੀ ਆ, ਜਿਹਦੇ ਇੱਕ ਦਿਨ ਦਾ ਪੁਲਿਸ ਰਿਮਾਂਡ ਆ ਸਾਡੇ ਕੋਲੇ, ਠੀਕ ਆ। ਉਹਨੂੰ ਅੱਜ ਦੁਬਾਰਾ ਫੇਰ ਅਸੀਂ ਪੇਸ਼ ਕਰਾਂਗੇ ਅਦਾਲਤ ਦੇ ਵਿੱਚ। ਉਹ ਦੱਸ ਰਿਹਾ ਵੀ 14.5 ਲੱਖ ਰੁਪਈਆ ਤੇ ਕੁਛ ਉਹਦੇ ਗਹਿਣੇ ਨੇਗੇ ਵੀ ਉਹ ਉਹਦੀ ਸੱਸ ਕੋਲੇ ਨੇਗੇ। ਅਸੀਂ ਸਾਡੀ ਜਿਹੜੀ 13 ਤੋਲੇ ਗਹਿਣੇ ਨੇ ਉਹਦੀ, 13 ਤੋਲੇ ਗਹਿਣੇ ਨੇਗੇ, ਠੀਕ ਹੈ ਨਾ।
ਗਹਿਣੇ ਕਿੰਨੇ? 13 ਤੋਲੇ?
ਉਸ ਸੰਬੰਧੀ ਸਾਡੀ ਉਹਦੀ ਪੁੱਛਗਿੱਛ ਜਿਹੜੀ ਹੈਗੀ ਹੈ ਚੱਲ ਰਹੀ ਹੈ ਤਫਤੀਸ਼ ਲਈ।